ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਸੰਦੀਪ ਨਾਲ ਮਿਲਾਉਂਦੇ ਆ ਤੇ ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਤੇ ਕਰਾਉਣੇ ਆ ਬਾਈ ਤੋਂ ਵੱਡੇ ਵੱਡੇ ਧਮਾਕੇ। ਆਓ ਅੱਗੇ ਵੀਡੀਓ ਕੰਟੀਨਿਊ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ, ਬਹੁਤ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਠੀਕ ਹੈ, ਸੀਜ਼ਨ ਕਰਕੇ ਟਰੈਕਟਰ ਤਾਂ ਘੱਟ ਆਏ ਅੱਜ।
ਅੱਛਾ ਜੀ।
ਹਾਂਜੀ।
ਕਰੀਏ ਕੰਟੀਨਿਊ ਬਾਈ। 2017 ਮਾਡਲ, ਨਿਊ ਹਾਲੈਂਡ 3630, ਰੇਟ ਡਿਮਾਂਡ ਹੈਗੀ ਆ ਬਾਈ ਦੀ 5,45,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਪੇਂਟ ਓਰੀਜਨਲ ਆ ਬਾਈ ਸਾਰਾ।
ਅੱਛਾ ਜੀ।
ਟਾਇਰ ਨਾਲ ਦੇ ਆ ਪਿਛਲੇ 70 ਪੈਸੇ।
ਠੀਕ ਹੈ ਵੀਰੇ, ਮੂਹਰਲੇ ਟਾਇਰ ਕਿੰਨੇ ਪਰਸੈਂਟ ਪਏ?
ਅਗਲੇ ਟਾਇਰ ਨਵੇਂ ਪਾਏ ਹੋਏ ਆ।
ਠੀਕ ਹੈ ਬਾਈ, ਇਹਦਾ ਬਿੱਲ ਵੀ ਮਿਲ ਜੂ ਨਾ ਨਵੇਂ ਟਾਇਰਾਂ ਦਾ?
ਹਾਂ, ਦੇ ਦਿਆਂਗੇ ਬਾਈ।
ਠੀਕ ਹੈ ਬਾਈ। ਬੰਦਾ ਵਾਹ ਵਾਹ ਕੇ ਆਪਦੀ ਤਸੱਲੀ ਕਰਕੇ ਲੈ ਟਰੈਕਟਰ ਨਾ ਬਾਈ।
ਤਸੱਲੀ ਕਰਕੇ ਲੈ ਜੇ ਬਾਈ, ਹਾਂ, ਫੁੱਲ ਗਾਰੰਟੀ ਹੋਊਗੀ।
ਅੱਛਾ ਬਾਈ।
ਹਰਿਆਣਾ ਨੰਬਰ ਆ ਟਰੈਕਟਰ।
ਠੀਕ ਹੈ ਬਾਈ।
NOC ਲਿਆ ਕੇ ਦੇਵਾਂਗੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਮਿਲ ਜੂ ਬਾਈ?
ਹਾਂਜੀ।
ਸਮਾਨ ਇਹਦੇ ਨਾਲ ਸਾਰੀ ਆ ਬਾਈ,
ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ ਜੀ।
ਛਤਰੀ। ਠੀਕ ਹੈ ਬਾਈ। ਮੇਨ ਕਾਪੀ ਕਾਗਜ਼ ਦੀ ਹੁੰਦੀ ਯਾਰ, ਕਾਪੀ ਕਾਗਜ਼ ਤਾਂ ਆਪਣੀ ਫੁੱਲ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊ ਬਾਈ ਜੀ।
ਠੀਕ ਹੈ ਬਾਈ।
ਹਾਂ।
ਵੀ ਟਰੈਕਟਰ ਆਪਾਂ ਕਿੰਨੇ ਦਿਨ ਬੰਦਾ ਚਲਾ ਕੇ ਦੇਖ ਸਕਦਾ ਬਾਈ ਇਹ?
ਕਿਵੇਂ ਜੀ?
ਕਿੰਨਾ ਟਾਈਮ ਚਲਾ ਕੇ ਦੇਖ ਸਕਦਾ ਟਰੈਕਟਰ ਆਪਣਾ ਇਹ?
ਕਿੰਨਾ ਮਰਜ਼ੀ ਦੇਖ ਲੈ ਚਲਾ ਕੇ, ਅਗਲੇ ਤੇ ਡਿਪੈਂਡ ਹੈ, ਵਾਹ ਕੇ ਦੇਖਣਾ ਵਾਹ ਕੇ ਵੇਖ ਲੈ।
ਅੱਛਾ ਜੀ। ਠੀਕ ਹੈ ਬਾਈ।
ਹਾਂ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੇ ਦੀ 5,45,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
5,15,000 ਦਾ ਟਰੈਕਟਰ ਦੇ ਦਾਂਗੇ।
ਜੇ ਕੋਈ ਬਾਈ ਆਪਣੀ ਵੀਡੀਓ ਦੇਖ ਕੇ ਆਊ?
ਹੋਰ ਲੈਸ ਕਰ ਦਾਂਗੇ।
5000 ਨੂੰ ਕਰ ਦੋਗੇ ਡਿਸਕਾਊਂਟ?
10 ਕਰ ਦਾਂਗੇ ਯਾਰ, ਜੇ ਤੂੰ ਕਹੀ ਦਿੱਤਾ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ 855 ਮਾਡਲ ਹੈਗਾ 98, ਡਿਮਾਂਡ ਹੈਗੀ ਆ ਬਾਈ ਦੀ 1,98,000 ਰੁਪਏ ਡਿਮਾਂਡ। ਜੇ ਬਾਪਾ ਬਾਈ ਜੀ ਇਹਦੀ ਰੰਗ ਦੀ ਗੱਲ ਕਰੀਏ ਆਪਾਂ?
ਰੰਗ ਪੇਂਟ ਸਹੀ ਆ ਬਾਈ, ਕੱਲੇ ਮਗਰਾੜ ਰੰਗ ਹੋਏ ਹੋਏ ਆ ਇਹਦੇ।
ਠੀਕ ਹੈ।
ਹਰਿਆਣਾ ਨੰਬਰ ਹੈ ਵੀ।
ਠੀਕ ਹੈ ਬਾਈ। 55 HP ਚ ਆਉਂਦਾ ਨਾ ਬਾਈ ਇਹ?
ਹਾਂਜੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਆ ਬਾਈ 70 ਪੈਸੇ।
ਚਾਰੇ ਬਾਈ?
ਪਿਛਲੇ 70 80 ਪੈਸੇ ਹੈਗੇ, ਮੂਹਰਲੇ 90 ਪੈਸੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ? ਡੰਡਾ ਹੈ ਨਹੀਂ ਬਾਈ ਕਿ ਮਿਲ ਜੂ ਬਾਅਦ ਚ ਸੌਦੇ ਤੋਂ ਬਾਅਦ?
ਡੰਡਾ ਦੇ ਦਿਆਂਗੇ ਜੀ ਬਾਅਦ ਚ, ਕੋਈ ਨਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੇ 1,98,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਘੱਟ ਦੇ ਦਾਂ 10,000 ਲਿਖਿਆ ਨਾ, ਹੋਰ ਕਰ ਲਾਂਗੇ ਆਏ ਨਾ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂ।
ਇਹਦੇ ਨਾਲ ਐਫੀਡੇਵਿਟ ਮਿਲੂ ਨਾ ਬਾਈ?
ਐ ਐਫੀਡੈਵਿਟ ਨਾ ਨਹੀਂ ਹੁੰਦੇ, ਪਾਸਿੰਗ ਖਤਮ ਆ ਨਾ ਉਹਨਾਂ ਦੀ।
ਠੀਕ ਹੈ ਬਾਈ। ਠੀਕ ਹੈ ਬਾਈ। ਇਸ ਤੋਂ ਬਾਅਦ ਇਸ ਤਰ੍ਹਾਂ ਇਹ ਕਿੰਨਾ ਮਾਡਲ ਆ ਬਾਈ?
ਇਹ 2000 ਮਾਡਲ ਜੀ।
2000 ਮਾਡਲ। ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਬਈ ਸਾਰਾ।
ਠੀਕ ਹੈ ਬਾਈ।
ਟਾਇਰ ਤੁਸੀਂ ਵੇਖ ਲਓ, ਟਾਇਰ ਅਗਲੇ ਨਵੇਂ ਆ, ਪਿਛਲੇ 90 ਪੈਸੇ ਟਾਇਰ ਆ ਗੁੱਡੀਅਰ ਦੇ।
ਨਵੀਂ ਆ। ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਮਿਲ ਜੂ ਬਾਈ?
ਹਾਂ ਬਈ, ਜਿਹੜਾ ਕੁਛ ਹੈਗਾ ਨਾਲ ਹੀ ਆ, ਹੁਣ ਤੁਸੀਂ ਦੇਖ ਲਓ।
ਠੀਕ ਹੈ ਬਾਈ।
ਹਾਂ, ਡੰਡਾ ਹੈ ਨਹੀਂ।
ਡੰਡਾ ਹੈ ਨਹੀਂ ਬਾਈ?
ਇਹਦੀ ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦੀ 1,70,000।
ਠੀਕ ਹੈ ਬਾਈ, ਕਿੰਨੇ HP ਚ ਆਉਂਦਾ ਬਾਈ ਇਹ?
ਇਹ 50 HP ਦੇ ਲਵੇ ਹੋਊਗਾ, 40 47 ਹੋਊ।
ਠੀਕ ਹੈ ਬਾਈ, ਇਹਦੇ ਨਾਲ ਵੀ ਐਫੀਡੇਵਿਟ ਮਿਲੂ ਹਨਾ ਬਾਈ?
ਐਫੀਡੇਵਿਟ ਮਿਲੂ।
ਠੀਕ ਹੈ ਬਾਈ, ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਿਆਂਗੇ ਡੇਢ ਦਾ।
ਠੀਕ ਹੈ ਬਾਈ, ਇਹ ਤੋਂ ਬਾਅਦ ਬਾਈ?
ਇੱਕ ਉਹ 3630 ਉਹ ਸੀਗਾ ਪਲੱਸ ਵਾਲਾ, 10 ਮਾਡਲ, 9 ਦੇ ਮਾਰ ਕੇ 10 ਦੀ ਕਾਪੀ ਹੈ।
ਠੀਕ ਹੈ ਬਾਈ, 3630 ਨਿਊ ਹਾਲੈਂਡ, ਮਾਡਲ ਹੈਗਾ 2010। ਡਿਮਾਂਡ ਹੈਗੀ ਹੈ ਬਾਈ, ਡਿਮਾਂਡ ਕਿੰਨੀ ਹੈ ਇਹਦੀ?
ਇਹਦੀ 4,45,000।
4,45,000 ਰੁਪਏ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ, ਜੇ ਇਹਦੀ ਰੰਗ ਦੀ ਗੱਲ ਕਰੀਏ ਬਾਈ,
ਬਾਈ ਜੀ, ਟਰੈਕਟਰ ਓਰੀਜਨਲ ਆ ਸਾਰਾ, ਬਹੁਤ ਘੱਟ ਚੱਲਿਆ ਹੋਇਆ, ਸਮਾਂ ਹੀ ਚੱਲਿਆ ਹੋਇਆ ਟਰੈਕਟਰ ਹੈ।
ਕਿੰਨਾ ਟਾਈਮ ਚੱਲਿਆ ਬਾਈ ਇਹ, ਕਿੰਨੇ ਘੰਟੇ ਚੱਲਿਆ?
ਘੰਟੇ ਤਾਂ ਮੀਟਰ ਦਾ ਖੜ ਗਿਆ ਹੋਊਗਾ ਹੁਣ ਫਿਰ, 2010 ਮਾਡਲ ਆ ਨਾ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਹਾਂਜੀ। ਟਾਇਰ ਅਗਲੇ 80 ਪੈਸੇ ਆ, ਪਿਛਲੇ ਵੀ 75 80 ਪੈਸੇ ਟਾਇਰ ਹੈਗੇ।
ਠੀਕ ਹੈ, ਰਿਮ ਵੀ ਵਧੀਆ ਪਿਆ ਹਨਾ ਬਾਈ ਜਮਾਂ?
ਹਾਂਜੀ, ਵਧੀਆ ਬਾਈ, ਨਟ ਨੋਟ ਵਧੀਆ ਪਿਆ ਸਾਰੇ।
ਹਾਂ ਬਾਈ, ਪੇਂਟ ਤਾਂ ਨਹੀਂ ਹੋਏ ਰਿਮ?
ਨਹੀਂ ਨਹੀਂ ਬਾਈ।
ਠੀਕ ਹੈ ਬਾਈ, ਇਹਦੇ ਨਾਲ ਵੀ ਸਮਾਨ ਸਾਰੀ ਮਿਲ ਜੂ ਬਾਈ?
ਹਾਂਜੀ, ਡੰਡਾ, ਫੱਟੀ, ਛਤਰੀ ਲੱਗੀ ਹੋਈ ਹੈ। ਹਰਿਆਣਾ ਨੰਬਰ ਹੈ ਵੀ, ਐਨਓਸੀ ਲਿਆ ਕੇ ਦੇਵਾਂਗੇ। 25 ਤੱਕ ਪਾਸਿੰਗ ਹੈ ਇਹਦੀ।
ਠੀਕ ਹੈ ਬਾਈ, ਇਹਦੀ ਪਾਸਿੰਗ ਪਈ ਆ ਬਾਈ ਇਹਦੀ?
ਪਾਸਿੰਗ 25 ਤੱਕ ਜੀ।
ਠੀਕ ਹੈ ਬਾਈ।
ਨਾ ਹੋਊਗਾ ਟਰੈਕਟਰ, ਐਨਓਸੀ ਲਿਆ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ, ਇਹ ਵੀ ਆਪਣੀ ਤਸੱਲੀ ਕਰਕੇ ਬੰਦਾ ਬਾਹ ਕੇ ਦੇਖ ਲੇ ਨਾ ਬਾਈ।
ਵਾਹ ਕੇ ਦੇਖ ਲੈ, ਕਿੰਨਾ ਚਿਰ ਮਰਜ਼ੀ ਵਾਲੇ ਬਾਈ ਜੀ।
ਠੀਕ ਹੈ ਬਾਈ, ਮੇਨ ਆਪਣੀ ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੋਊ ਹਨਾ ਬਾਈ?
ਫੁੱਲ ਜ਼ਿੰਮੇਵਾਰੀ ਹੈ ਬਾਈ।
ਠੀਕ ਹੈ ਬਾਈ, ਇਹਦੀ ਡਿਮਾਂਡ ਤਾਂ ਸੀਗੀ ਬਾਈ ਆਪਣੀ 445, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
445। 4,35,000 ਦਾ ਦੇ ਦਾਂਗੇ।
ਜੇ ਕੋਈ ਵੀਡੀਓ ਦੇਖ ਕੇ ਆਊ ਬਾਈ?
ਹੋਰ ਕਰ ਦਾਂਗੇ ਮਾਣ ਤਾਨ ਇਹਦਾ, 5000 ਹੋਰ ਘੱਟ ਕਰ ਦਾਂਗੇ।
ਠੀਕ ਹੈ ਬਾਈ।
ਹਾਂ।
ਫੋਰਡ 3600 ਬਾਈ, ਤੇ ਕਿੰਨਾ ਮਾਡਲ ਹੈ ਜੀ ਇਹ?
ਉਹ 91 ਮਾਡਲ ਹੈ।
91 ਮਾਡਲ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਠੀਕ ਆ ਬਾਈ, ਵਧੀਆ ਪਿਆ। ਮਗਰਾੜਾਂ ਤੇ ਬਸ ਮਾੜੀ ਮੋਟੀ ਫੁਹਾਰ ਵੱਜੀ ਹੈ।
ਠੀਕ ਹੈ ਬਾਈ।
ਹੂੰ।
ਇਹ ਕਿੰਨੇ HP ਚ ਆਉਂਦਾ ਬਾਈ ਇਹ?
ਇਹ 47 HP ਹੁੰਦਾ ਜੀ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਅਗਲੇ ਤਾਂ ਹੈਗੇ 40 ਕੁ ਪੈਸੇ, ਪਿਛਲੇ 30 40 ਪੈਸੇ ਟਾਇਰ ਪਿਛਲੇ ਆ।
ਠੀਕ ਹੈ ਬਾਈ, ਸਮਾਨ ਇਹਦੇ ਨਾਲ ਸਾਰੇ ਹੀ ਹੈ ਬਾਈ ਜੀ?
ਹਾਂ ਜੀ, ਸਮਾਨ ਜਿਹੜਾ ਬਸ ਨਾਲ ਹੀ ਹੈ ਜਿਹੜਾ ਹੈਗਾ।
ਸਮਾਨ ਜਿੰਨਾ ਹੈਗਾ। ਠੀਕ ਹੈ ਬਾਈ, ਉਹੀ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਏ ਹਨਾ ਬਾਈ।
ਹਾਂਜੀ।
ਇਹਦੀ ਡਿਮਾਂਡ ਕਿੰਨੀ ਹੈ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 1,45,000।
ਠੀਕ ਹੈ ਬਾਈ, ਹਰਿਆਣਾ ਨੰਬਰ ਹੈ ਕਿ ਪੰਜਾਬ ਬਾਈ ਇਹ?
ਇਹ ਬਾਈ ਜੀ ਪੰਜਾਬ ਨੰਬਰ ਹੈ।
ਠੀਕ ਹੈ, ਐਫੀਡੇਵਿਟ ਮਿਲੂ ਨਾ ਬਾਈ?
ਹਾਂ, ਐਫੀਡੇਵਿਟ ਮਿਲੂਗਾ।
ਠੀਕ ਹੈ ਬਾਈ, ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਛੱਡ ਦੇ 1,35,000 ਦਾ ਦੇ ਦਾਂਗੇ।
ਜੇ ਕੋਈ ਵੀਡੀਓ ਦੇਖ ਕੇ ਆਊ ਬਾਈ ਆਪਣੀ?
ਹੋਰ ਕਰ ਦਾਂਗੇ ਮਾਣ ਤਾਨ।
5000 ਹੋਰ ਹੋ ਜੂ ਬਾਈ?
ਹੋ ਜਾਊਗਾ।
ਠੀਕ ਹੈ ਬਾਈ, ਆਪਦਾ ਕੰਟੈਕਟ ਨੰਬਰ ਬੋਲ ਦਿਓ ਬਾਈ।
94 177।
ਹਾਂਜੀ ਬਾਈ।
49371।
ਠੀਕ ਹੈ ਬਾਈ, ਕਦੋਂ ਮਰਜ਼ੀ ਤੁਹਾਨੂੰ ਕੰਟੈਕਟ ਕਰ ਲੈਣਾ ਬਾਈ।
ਉਦੋਂ ਮਰਜ਼ੀ ਕੰਟੈਕਟ ਕਰ ਲੈ।
ਆਪਣੇ ਕੋਲ ਹੋਰ ਵੀ ਟਰੈਕਟਰ ਹੁੰਦੇ ਹੋਣਗੇ ਘਰੇ ਬਾਈ?
ਹੋਰ ਵੀ ਹੁੰਦੇ ਆ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ।